ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। U G C bill ਦੋ ਹਜ਼ਾਰ ਛੱਬੀ, ਅੱਜ ਇਹਦੇ ਤੇ ਗੱਲਬਾਤ ਕਰਦੇ ਹਾਂ ਕਿ ਇਹ ਬਿੱਲ ਹੈ ਕੀ ਐਕਚੁਅਲ ਦੇ ਵਿੱਚ ਔਰ ਇਹਦੇ ਤੇ ਇੰਨਾ ਹੰਗਾਮਾ ਕਿਉਂ ਹੋਇਆ। U G C bill ਦੋ ਹਜ਼ਾਰ ਛੱਬੀ ਵੈਸੇ ਤਾਂ ਦੇਖਿਆ ਜਾਵੇ ਇੱਕ ਛੋਟਾ ਜਿਹਾ, ਬਹੁਤ ਹੀ ਛੋਟਾ ਜਿਹਾ ਸਮਾਜਿਕ ਨਿਆਂ ਦਾ ਸਟੈਪ ਹੈ, ਜਿਹਦੇ 'ਚ ਹਾਲਾਂਕਿ ਸਮਾਜਿਕ ਨਿਆਂ ਪੂਰੀ ਤਰ੍ਹਾਂ ਨਹੀਂ ਮਿਲਣਾ, ਉਹ ਵੀ ਅੱਗੇ ਗੱਲ ਕਰਾਂਗੇ ਕਿ ਕਿੱਦਾਂ ਨਹੀਂ ਮਿਲਣਾ, ਲੇਕਿਨ ਇੱਕ ਛੋਟੀ ਜਿਹੀ ਕਿਤੇ ਆਸ ਸੀਗੀ। ਹੁਣ ਪਹਿਲਾਂ ਇਹ ਦੱਸ ਦਈਏ ਕਿ ਇਹਨੂੰ ਜਿਹੜਾ ਮੋਦੀ ਸਰਕਾਰ ਨਹੀਂ ਲੈ ਕੇ ਆਈ ਹੈ, ਇਹਨੂੰ ਬੀਜੇਪੀ ਸਰਕਾਰ ਨਹੀਂ ਲੈ ਕੇ ਆਈ ਹੈ। ਇਹ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ U G C ਨੇ ਗਾਈਡਲਾਈਨਸ ਪੇਸ਼ ਕੀਤੀਆਂ ਨੇ, ਸੁਪਰੀਮ ਕੋਰਟ ਦੇ ਆਦੇਸ਼ ਤੇ ਬਣਿਆ। ਮਤਲਬ ਹੁਣ ਇਹ ਬਣਿਆ ਕਿਵੇਂ ਹੈ? ਇੱਕ ਜਿਹੜੇ ਸਾਡੇ ਸੈਂਟਰ ਯੂਨੀਵਰਸਿਟੀਜ਼ ਨੇ ਜਾਂ ਯੂਨੀਵਰਸਿਟੀਜ਼ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਹੈ S C, S T, O B C students ਨਾਲ ਜਾਤੀਗਤ ਭੇਦਭਾਵ ਦੇ, ਮਾਨਸਿਕ ਦਬਾਅ ਦੇ ਜਿਹੜੇ ਮਾਮਲੇ ਸਾਹਮਣੇ ਆਏ ਹੈਗੇ ਆ, ਔਰ ਉਹਨਾਂ ਦੇ ਕਰਕੇ ਉਹ ਜਿਹੜੇ ਬੱਚੇ ਹੈ ਕਈ ਵਾਰੀ ਬਹੁਤ ਜ਼ਿਆਦਾ ਉਹਨਾਂ ਨੂੰ ਮਤਲਬ ਮਾਨਸਿਕ ਦਬਾਅ ਜਿਹੜਾ ਪੇਸ਼ ਸਹਿਣ ਕਰਨਾ ਪੈਂਦਾ, ਜਿਸ ਕਰਕੇ ਉਹ ਸੁਸਾਈਡਸ ਵੀ ਕਰ ਲੈਂਦੇ ਨੇ। ਤਾਂ ਉਹਦੇ ਵਿੱਚ ਇੱਕ ਰੋਹਿਤ ਵੇਮੁਲਾ ਦਾ ਕੇਸ ਆਇਆ ਸੀ ਦੋ ਹਜ਼ਾਰ ਸੋਲਾਂ ਦਾ। ਉਸ ਤੋਂ ਬਾਅਦ ਫਿਰ ਪਾਇਲ ਤੜਵੀ ਦਾ ਕੇਸ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਉਹਨਾਂ ਨੇ ਸੁਸਾਈਡ ਕੀਤੀ ਸੀ। ਫਿਰ ਦੋ ਹਜ਼ਾਰ ਤੇਈ ਦੇ ਵਿੱਚ, ਉਸ ਤੋਂ ਬਾਅਦ ਵੀ ਆਯੂਸ਼, ਆਸ਼ਾ, ਅਨਿਲ ਕੁਮਾਰ, ਬਹੁਤ ਸਾਰੇ ਇੱਦਾਂ ਕੇਸ ਆਏ। ਔਰ ਇਹਨਾਂ ਕੇਸਿਸ ਦੇ ਵਿੱਚ ਇਹ ਪਾਇਆ ਗਿਆ ਕਿ ਇਹ ਸਾਰੇ ਮਾਮਲੇ ਜਾਤੀਗਤ ਭੇਦਭਾਵ ਦੇ ਸੀਗੇ, ਜਿਨ੍ਹਾਂ ਕਰਕੇ ਇਹਨਾਂ ਬੱਚਿਆਂ ਉੱਤੇ ਇੰਨਾ ਦਬਾਅ ਬਣਾਇਆ ਗਿਆ, ਇਹਨਾਂ ਨਾਲ ਇੰਨਾ ਗੰਦਾ ਜਿਹੜਾ ਬਿਹੇਵੀਅਰ ਸੀ ਜਾਤ ਦੇ ਬੇਸ 'ਤੇ ਕੀਤਾ ਗਿਆ ਕਿ ਇਹ ਇਹਨਾਂ ਨੂੰ ਜਿਹੜੀ ਹੈਗੀ ਆ ਆਤਮ ਹੱਤਿਆ ਕਰਨੀ ਪਈ। ਔਰ ਉਸ ਤੋਂ ਬਾਅਦ ਹੁਣ ਇੱਕ ਰਿਪੋਰਟ ਆਈ ਪਿਛਲੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਤੇਈ ਤੱਕ ਦੀ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਜਿਹੜੀਆਂ ਸਾਡੀਆਂ ਹਾਇਰ ਐਜੂਕੇਸ਼ਨ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਜਾਤੀਗਤ ਭੇਦਭਾਵ ਦੇ ਮਾਮਲੇ ਜਿਹੜੇ ਹੈਗੇ ਉਹ ਇੱਕ ਸੌ ਅਠਾਰਾਂ ਪਰਸੈਂਟ ਵੱਧ ਗਏ ਨੇ। ਔਰ ਇਸ ਤੋਂ ਇਲਾਵਾ ਤੇਰਾਂ ਹਜ਼ਾਰ ਛੇ ਸੌ ਛੱਬੀ ਜਿਹੜੇ ਨੇ S C, S T, O B C students ਨੇ ਪਿਛਲੇ ਪੰਜ ਸਾਲਾਂ ਦੇ ਵਿੱਚ ਆਪਣੀ ਇਹ ਸੈਂਟਰ ਯੂਨੀਵਰਸਿਟੀਜ਼, ਆਈ ਆਈ ਐਮਸ, ਆਈ I T's ਦੇ ਵਿੱਚੋਂ ਜਿਹੜੇ ਹੈ ਡਰੋਪ ਆਊਟ ਹੋ ਗਏ। ਹੁਣ ਇਹ ਇਹ ਡਰੋਪ ਆਊਟ ਨਹੀਂ ਇਹਨੂੰ ਕਹਿ ਸਕਦੇ ਐਕਚੁਅਲੀ। ਉਹ ਡਰੋਪ ਆਊਟ ਕਿਉਂ ਹੋਏ? ਉਹਨਾਂ ਦਾ ਕਾਰਨ ਵੀ ਜਿਹੜਾ ਜਾਤੀਗਤ ਭੇਦਭਾਵ, ਮਾਨਸਿਕ ਪ੍ਰਤਾੜਨਾ ਦੱਸਿਆ ਜਾ ਰਿਹਾ ਹੈਗਾ। ਤਾਂ ਇਹ ਜਿਹੜੇ ਮਾਮਲਿਆਂ ਨੂੰ ਦੇਖਦੇ ਹੋਏ ਜਦੋਂ ਇਹ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਕਿ ਕੇਸ ਜਿਹੜਾ ਇੱਕ ਸੌ ਅਠਾਰਾਂ ਪਰਸੈਂਟ ਤੱਕ ਵੱਧ ਗਿਆ ਔਰ ਇੰਨੇ ਜ਼ਿਆਦਾ ਜਿਹੜੇ ਸਟੂਡੈਂਟਸ ਨੇ ਉਹ ਹਾਇਰ ਐਜੂਕੇਸ਼ਨ ਦੇ ਵਿੱਚੋਂ ਡਰੋਪ ਆਊਟ ਹੋ ਰਹੇ ਨੇ, ਤਾਂ ਜਿਹੜੀ ਸੁਪਰੀਮ ਕੋਰਟ ਨੇ ਹਦਾਇਤਾਂ ਦਿੱਤੀਆਂ ਸੀ ਕਿ ਇਹਦੇ ਤੇ ਇੱਕ ਸਾਰੀ ਰਿਪੋਰਟ ਪੇਸ਼ ਕੀਤੀ ਜਾਵੇ ਔਰ ਇਹਦੇ ਤੇ ਕੋਈ ਬਿੱਲ ਬਣਾਇਆ ਜਾਵੇ ਔਰ ਗਾਈਡਲਾਈਨਸ ਦਿੱਤੀਆਂ ਜਾਣ। ਤਾਂ U G C ਨੇ ਕੁਝ ਗਾਈਡਲਾਈਨਸ ਬਣਾਈਆਂ, ਜਿਹਦੇ ਵਿੱਚ ਕਿਹਾ ਹੈ ਕਿ U G C ਦੀਆਂ ਜਿਹੜੀਆਂ ਇਹ ਗਾਈਡਲਾਈਨਸ ਆਈਆਂ ਹੈਗੀਆਂ, ਉਹਦੇ ਉੱਤੇ ਹੀ ਇਹ ਸਾਰਾ ਹੰਗਾਮਾ ਹੋ ਰਿਹਾ ਹੈਗਾ। ਔਰ ਇਹ ਗਾਈਡਲਾਈਨਸ ਦੇ ਵਿੱਚ ਕੀ ਸੀਗਾ ਕਿ ਇਹ ਜਿਹੜਾ ਜਿਹੜੀ ਸੁਪਰੀਮ ਕੋਰਟ ਨੇ ਜੋ ਦਿੱਤਾ ਸੀ, ਆਪਣਾ ਆਦੇਸ਼ ਦਿੱਤਾ ਸੀਗਾ, ਉਹਦੇ ਵਿੱਚ ਇਹਨਾਂ ਬੱਚਿਆਂ ਦੇ ਜਿਹੜੇ ਕੇਸ ਚੱਲ ਰਹੇ ਸੀ ਸੁਪਰੀਮ ਕੋਰਟ ਦੇ ਵਿੱਚ, ਉਹਨਾਂ ਦੇ ਬੇਸ 'ਤੇ ਇਹ ਚੀਜ਼ਾਂ ਕੀਤੀਆਂ ਗਈਆਂ ਸੀ। ਔਰ ਜਿਹੜਾ ਹੁਣ ਡਾਟਾ ਆਇਆ ਹੈਗਾ, ਇੱਕ ਸੌ ਅਠਾਰਾਂ ਪਰਸੈਂਟ ਜਿਹੜਾ ਜਾਤੀਗਤ ਭੇਦਭਾਵ ਦੇ ਮਾਮਲੇ ਵਧੇ ਨੇ, ਉਹਦੇ ਵਿੱਚ ਜਿਹੜਾ ਇਹ ਪਾਇਆ ਗਿਆ ਕਿ ਬਈ ਜਿਹੜਾ ਸੈਂਟਰਲ ਯੂਨੀਵਰਸਿਟੀਜ਼ ਨੇ ਜਾਂ ਜਿਹੜੀਆਂ ਯੂਨੀਵਰਸਿਟੀਜ਼ ਨੇ, ਉੱਥੇ ਕਿਸ ਤਰ੍ਹਾਂ ਦਾ ਜਿਹੜਾ ਭੇਦਭਾਵ ਹੋਣ ਕਰਕੇ ਜਿਹੜਾ ਸਿੱਖਿਆ ਨੂੰ ਇੱਕ ਅਦਾਰੇ ਤੱਕ ਸੀਮਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ S C, S T, O B C ਦਾ ਸਮਾਜ ਦਾ ਜਿਹੜਾ ਬੱਚਾ ਹੈ, ਉਹ ਜਿਹੜਾ ਉੱਚ ਵਿੱਦਿਆ ਤੱਕ ਨਾ ਪਹੁੰਚ ਪਾਵੇ। ਔਰ ਜਿਹੜਾ ਸਾਡਾ University Grant Commission U G C ਹੈ, ਉਹਦਾ ਮੇਨ ਉਦੇਸ਼ ਹੀ ਹੈ ਕਿ ਜਿਹੜਾ ਸਾਡੇ ਸਮਾਜ ਦਾ ਯੂਥ ਹੈ, ਜਿਹੜਾ ਦੇਸ਼ ਦੇਸ਼ ਦਾ ਯੂਥ ਹੈ, ਉਹਨੂੰ ਸਿੱਖਿਆ ਦੇ ਨਾਲ, ਤਕਨੀਕੀ ਸਿੱਖਿਆ ਦੇ ਨਾਲ, ਉਹਨੂੰ ਵਿਗਿਆਨਿਕ ਸੋਚ ਦੇ ਨਾਲ, ਉਹਨੂੰ ਖੋਜ ਦੇ ਨਾਲ ਜੋੜਨਾ, ਤਾਂ ਕਿ ਦੇਸ਼ ਜਿਹੜਾ ਵਿਕਾਸ ਵੱਲ ਵੱਧ ਸਕੇ। ਲੇਕਿਨ ਇਹ ਕੁਛ ਤਾਂ ਹੋ ਹੀ ਨਹੀਂ ਰਿਹਾ ਐਕਚੁਅਲ ਦੇ ਵਿੱਚ ਤਾਂ, ਕਿਉਂਕਿ ਡਾਟਾ ਦੱਸ ਰਿਹਾ ਹੈਗਾ। ਤਾਂ ਜਿਹੜੇ ਇਹਨਾਂ ਪਿਛਲੇ, ਮਤਲਬ ਜਿਹੜੇ ਇਹ ਕਾਫੀ ਲੰਬੇ ਟਾਈਮ ਤੋਂ ਜਿਹੜੇ ਕੇਸ ਸੀ ਚੱਲ ਰਹੇ ਸੀਗੇ, ਔਰ ਇਹਦੇ ਵਿੱਚ ਜਿਹੜੀਆਂ ਯੂ ਜੀ ਸੀ ਦੀਆਂ ਕੁਝ ਗਾਈਡਲਾਈਨਸ ਸੀਗੀਆਂ ਪਿਛਲੀਆਂ ਦੋ ਹਜ਼ਾਰ ਬਾਰਾਂ ਦੀਆਂ, ਉਹਨਾਂ ਗਾਈਡਲਾਈਨਸ ਦੇ ਵਿੱਚ ਕੁਛ ਕਮੀਆਂ ਪਾਈਆਂ ਗਈਆਂ, ਜਿਨ੍ਹਾਂ ਕਰਕੇ ਇਹ ਜਿਹੜੇ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਆਤਮ ਹੱਤਿਆ ਹੋਈ, ਦੋ ਹਜ਼ਾਰ ਉੱਨੀ ਦੇ ਵਿੱਚ ਵੀ, ਫਿਰ ਤੇਈ ਦੇ ਵਿੱਚ ਵੀ, ਫਿਰ ਅੱਗੇ ਜਾ ਕੇ ਵੀ ਇਹ ਕੰਟੀਨਿਊ ਹੋ ਰਿਹਾ। ਔਰ ਦੇਖੋ, ਡਾਟਾ ਜਿਹੜਾ ਇਹ ਦੱਸ ਰਿਹਾ ਕਿ ਵੀ ਹਾਂ, ਹੁਣ ਪ੍ਰੈਜ਼ੈਂਟ ਦੇ ਵਿੱਚ ਇਹ ਡਾਟਾ ਜਿਹੜਾ ਵੱਧ ਕੇ ਇੱਕ ਸੌ ਅਠਾਰਾਂ ਪਰਸੈਂਟ ਹੋ ਗਿਆ, ਵਾਧਾ ਹੋ ਗਿਆ ਇਹਦੇ 'ਚ। ਪੰਜਾਬ ਦੀ ਅਗਰ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਕਾਲਜ ਦੇ ਵਿੱਚ ਵੀ ਇੱਕ ਵਿਦਿਆਰਥਣ ਨੇ ਜਾਤੀਵਾਦੀ ਭੇਦਭਾਵ ਹੋਣ ਕਰਕੇ ਹੀ ਆਤਮ ਹੱਤਿਆ ਕੀਤੀ ਸੀਗੀ, ਜਿਹਨੂੰ ਹਾਲੇ ਤੱਕ ਸ਼ਾਇਦ ਨਿਆਂ ਨਹੀਂ ਮਿਲਿਆ, ਉਹਨਾਂ ਦੋਸ਼ੀਆਂ ਨੂੰ ਹਾਲੇ ਵੀ ਸਜ਼ਾ ਨਹੀਂ ਮਿਲੀ ਹੈ। ਤਾਂ ਜਿਹੜੀਆਂ ਇਹਨਾਂ ਕਰਕੇ ਇਹ ਗਾਈਡਲਾਈਨਸ ਆਈਆਂ। ਹੁਣ ਇਹ ਗਾਈਡਲਾਈਨਸ ਦੇ ਵਿੱਚ ਜਿਹੜਾ ਹੰਗਾਮਾ ਹੋ ਰਿਹਾ, ਜਿਹੜਾ ਮਨੂਵਾਦ ਜਿਹੜਾ ਸੜਕਾਂ 'ਤੇ ਆ ਰਿਹਾ, ਉਹਦਾ ਉਹ ਕੀ ਚੀਜ਼ ਹੈਗੀ ਹੈ? ਐਕਚੁਅਲ ਦੇ ਵਿੱਚ ਜਿਹੜਾ ਮਨੂਵਾਦ ਸੜਕਾਂ 'ਤੇ ਹੈ ਅੱਜ, ਜਿਹੜਾ ਸ਼ੋਰ ਕਰ ਰਿਹਾ ਹੈਗਾ, ਉਹਨੇ ਜਾਂ ਤਾਂ ਇਹ ਗਾਈਡਲਾਈਨਸ ਪੜ੍ਹੀਆਂ ਹੀ ਨਹੀਂ, ਜਾਂ ਉਹਨੇ ਪੜ੍ਹਨ ਦੀ ਜ਼ਰੂਰਤ ਨਹੀਂ ਸਮਝੀ, ਜਾਂ ਫਿਰ ਉਹਦਾ ਕੋਈ ਹੋਰ ਪੋਲੀਟਿਕਸ ਜਿਹੜਾ ਹੈਗਾ ਏਜੰਡਾ ਇਹਦੇ ਪਿੱਛੇ ਹੋ ਸਕਦਾ, ਕਿਉਂਕਿ ਇਸ ਗਾਈਡਲਾਈਨਸ ਦੇ ਵਿੱਚ ਬਿਲਕੁਲ ਹੀ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਜਿਹੜਾ ਸੰਵਿਧਾਨ ਦਾ ਆਰਟੀਕਲ ਪੰਦਰਾਂ ਹੈ, ਉਹਦੇ ਵਿੱਚ ਲਿਖਿਆ ਹੋਇਆ ਧਰਮ, ਜਾਤ, ਨਸਲ, ਲਿੰਗ, ਜਗ੍ਹਾ, ਇਸ ਆਧਾਰ 'ਤੇ ਕੋਈ ਭੇਦਭਾਵ ਨਹੀਂ ਹੋਏਗਾ। ਔਰ ਇਸ ਗਾਈਡਲਾਈਨ ਦੇ ਵਿੱਚ ਵੀ ਇਹੀ ਲਿਖਿਆ ਕਿ ਧਰਮ, ਜਾਤ, ਨਸਲ, ਲਿੰਗ ਔਰ ਜਗ੍ਹਾ, ਜਨਮ ਸਥਾਨ, ਠੀਕ ਹੈ। ਔਰ ਇਹਦੇ ਵਿੱਚ ਇੱਕ ਚੀਜ਼ ਹੋਰ ਜੋੜੀ ਗਈ ਹੈਗੀ ਹੈ, ਉਹ ਹੈਗੀ ਹੈ ਡਿਸੇਬਿਲਿਟੀ, ਠੀਕ ਹੈ। ਇਹਦੇ ਬੇਸ 'ਤੇ ਕਿਸੇ ਨਾਲ ਵੀ, ਕਿਸੇ ਵੀ ਕੈਂਪਸ ਦੇ ਵਿੱਚ, ਕਿਸੇ ਵੀ ਯੂਨੀਵਰਸਿਟੀ ਦੇ ਵਿੱਚ, ਕਿਸੇ ਵੀ ਕਾਲਜ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਭੇਦਭਾਵ ਹੁੰਦਾ ਅਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ, ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ, ਉਹਦੇ ਲਈ ਕੀ ਹੈ ਕਿ ਉਹਨੂੰ ਦੋਸ਼ੀ ਪਾਇਆ ਗਿਆ ਤਾਂ ਉਹਨੂੰ ਜਿਹੜਾ ਕਾਲਜ ਤੋਂ ਕੱਢ ਦਿੱਤਾ ਜਾਏਗਾ, ਠੀਕ ਹੈ, ਜਾਂ ਉਹਨੂੰ ਜੋ ਵੀ ਸਜ਼ਾ ਮਿਲੇਗੀ। ਤਾਂ ਉਹਦੇ ਲਈ ਇਹਨਾਂ ਨੇ ਇੱਕ ਕਮੇਟੀ ਦੀ ਜਿਹੜੀ ਹੈਗੀ ਆ ਅੱਗੇ ਕਮੇਟੀ ਬਣਾਉਣੀ ਹੈ ਔਰ ਉਹ ਕਮੇਟੀ ਡਿਸਾਈਡ ਕਰੇਗੀ। ਹੁਣ ਇਹਦੇ ਵਿੱਚ ਤੁਸੀਂ ਦੇਖੋ ਵੀ ਇਹ ਤਾਂ ਸੰਵਿਧਾਨ ਦੇ ਵਿੱਚ ਲਿਖਿਆ ਹੀ ਹੋਇਆ ਸਮਾਜਿਕ ਨਿਆਂ ਦੇਣਾ ਔਰ ਭੇਦਭਾਵ ਨਹੀਂ ਕਰਨਾ, ਤਾਂ ਇਹਦੇ ਵਿੱਚ ਕੁਛ ਨਵੀਂ ਗੱਲ ਨਹੀਂ ਹੈ। ਤਾਂ ਇਹਦੇ ਵਿੱਚ ਤਾਂ ਇਹ ਹੋ ਗਿਆ। ਹੁਣ ਦੂਸਰੀ ਗੱਲ, ਉਹ ਜਿਹੜਾ ਸੜਕਾਂ ਤੇ ਆਉਣ ਦਾ ਰੀਜ਼ਨ ਹੈ, ਉਹ ਕਿਉਂ ਆ ਰਿਹਾ? ਕਿਉਂਕਿ ਸਰਕਾਰ ਨੇ ਇੱਕ ਕਾਲਮ ਦੇ ਵਿੱਚ ਇਸ ਤੋਂ ਬਾਅਦ ਜਿਹੜਾ ਇੱਕ ਪੁਆਇੰਟ ਤਿੰਨ ਜਿਹੜਾ ਉਹਦੇ ਵਿੱਚ ਜਾਤ ਨੂੰ ਇੱਕ ਅਲੱਗ ਨਾਲ ਡਿਸਕ੍ਰਾਈਬ ਕਰਤਾ ਵੀ S C, S T, O B C ਨਾਲ ਅਗਰ ਭੇਦਭਾਵ ਹੁੰਦਾ ਤਾਂ ਤਾਂ ਉਹ ਜਾਣਬੁੱਝ ਕੇ, ਮੈਂ ਦੱਸੂੰਗੀ ਕਿ ਉਹ ਜਾਣਬੁੱਝ ਕੇ ਕੀਤਾ ਗਿਆ ਹੈਗਾ ਤਾਂ ਕਿ ਉਹ ਜਿਹੜਾ ਸਪਸ਼ਟ ਨਾ ਹੋ ਪਾਏ ਔਰ ਜਿਹੜਾ ਕੋਰਟ ਦੇ ਵਿੱਚ ਇਹਨੂੰ ਦਿੱਕਤ ਹੋਏ। ਤਾਂ ਸਰਕਾਰ ਅਗਰ ਉਹ ਨੋਟੀਫਿਕੇਸ਼ਨ ਜਦੋਂ ਯੂ ਜੀ ਸੀ ਨੇ ਬਣਾਇਆ, ਹੁਣ ਯੂ ਜੀ ਸੀ ਕੋਈ ਮਤਲਬ ਇੰਨੀ ਵੱਡੀ ਸਾਡੇ ਦੇਸ਼ ਦੀ ਸੰਸਥਾ ਹੈ ਜਿਹੜੀਆਂ ਸਾਰੀ ਯੂਨੀਵਰਸਿਟੀਆਂ ਨੂੰ ਰੈਗੂਲੇਟ ਕਰਦੀ ਹੈਗੀ ਹੈ, ਆਈ ਆਈ ਐਮਜ਼ ਔਰ ਆਈ ਆਈ ਟੀਜ਼ ਨੂੰ ਛੱਡ ਕੇ, ਤਾਂ ਉਹਨੇ ਕਿਸ ਤਰ੍ਹਾਂ ਕੀਤਾ ਕਿ ਅਗਰ ਉਹ ਜਾਤ ਦੇ ਬੇਸ 'ਤੇ ਕਾਲਮ ਅਲੱਗ ਬਣਾ ਰਿਹਾ ਤਾਂ ਤੁਸੀਂ ਧਰਮ ਦੇ ਬੇਸ 'ਤੇ ਵੀ ਬਣਾ ਦਿਓ, ਤੁਸੀਂ ਪਲੇਸ ਦੇ ਬੇਸ 'ਤੇ ਵੀ ਬਣਾ ਦਿਓ, ਉਹਨੂੰ ਵੀ ਅੱਗੇ ਅੱਗੇ ਡਿਸਕ੍ਰਾਈਬ ਕਰ ਦਿਓ। ਲੇਕਿਨ ਐਸਾ ਕੁਛ ਨਹੀਂ ਹੋਇਆ, ਐਸਾ ਕੁਛ ਨਹੀਂ ਕੀਤਾ ਗਿਆ। ਤਾਂ ਇਹਨਾਂ ਨੇ ਜਿਹੜਾ ਇਹ ਇਹਦੇ ਵਿੱਚ ਜਿਹੜੀ ਕਮੇਟੀ ਬਣਾਈ ਗਈ ਹੈ, ਹੁਣ ਇਹ ਸੜਕਾਂ 'ਤੇ ਕਿਉਂ ਹੈ? ਇਹ ਕਹਿੰਦੇ ਜੀ ਇਹ ਸਿਰਫ S C, S T, O B C ਨਾਲ ਭੇਦਭਾਵ ਦੇ ਆਧਾਰ 'ਤੇ ਹੋਏਗਾ ਔਰ ਜਿਹੜੀਆਂ ਕਮੇਟੀਆਂ ਬਣਨਗੀਆਂ ਸਾਡੇ ਇਹਦੇ 'ਚ ਜਨਰਲ ਕਲਾਸ ਦਾ ਕੋਈ ਬੰਦਾ ਨਹੀਂ ਹੋਏਗਾ। ਹੁਣ ਇਹਨੂੰ ਦੱਸਦੇ ਹਾਂ ਵੀ ਪਹਿਲੀ ਗੱਲ ਤਾਂ ਇਹ ਦੱਸੋ ਵੀ ਇੱਥੇ ਇਕੱਲੀ ਜਾਤ ਕਿੱਥੇ ਲਿਖੀ ਹੋਈ ਹੈ? ਇੱਥੇ ਤਾਂ ਧਰਮ ਦੇ ਆਧਾਰ 'ਤੇ ਵੀ ਲਿਖਿਆ ਹੋਇਆ। ਇੱਥੇ ਤਾਂ ਅਗਰ ਕੋਈ ਨੌਰਥ ਦਾ ਬੱਚਾ ਆ ਜਾਂਦਾ, ਉਹਨੂੰ ਆਪਾਂ ਚਿੰਕੀ ਪਿੰਕੀ ਕੋਈ ਕਹੇਗਾ, ਹੈ ਨਾ, ਉਹਨੂੰ ਇਸ ਤਰ੍ਹਾਂ ਚਿੜਾਏਗਾ ਤਾਂ ਉਹ ਵੀ ਆ ਜਾਏਗਾ। ਇਹਦੇ ਲਿੰਗ ਦੇ ਬੇਸ 'ਤੇ ਵੀ ਆਏਗਾ। ਕੋਈ ਲੜਕੀ, ਲੜਕੀਆਂ ਸਾਰੀਆਂ S C, S T, O B C ਤਾਂ ਹੈ ਨਹੀਂ ਗੀਆਂ। ਕਾਲਜ ਦੇ ਵਿੱਚ ਜਨਰਲ ਕਲਾਸ ਦੀਆਂ ਬੇਟੀਆਂ ਵੀ ਤਾਂ ਪੜ੍ਹਦੀਆਂ ਹੈਗੀਆਂ। ਕੋਈ ਵੀ ਲੜਕੀ ਹੋ ਸਕਦੀ, ਉਹ ਜਨਰਲ ਕਲਾਸ ਤੋਂ ਹੋ ਸਕਦੀ ਹੈ, ਉਹਦੇ ਨਾਲ ਅਗਰ ਭੇਦਭਾਵ ਹੋਏਗਾ ਤਾਂ ਉਹ ਉਹ ਵੀ ਸ਼ਿਕਾਇਤ ਕਰ ਸਕਦੀ ਹੈਗੀ ਆ। ਇਹਦੇ ਮਤਲਬ ਇਹਦੇ 'ਚ ਦੇਖੋ ਹਰ ਚੀਜ਼ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੋਈ ਬੱਚਾ ਅਪਾਹਿ ਅਪਾਹਜ ਹੈ, ਉਹ ਜ਼ਰੂਰ ਤਾਂ ਨਹੀਂ S C, S T, O B C ਤੋਂ ਹੋਏਗਾ, ਉਹ ਵੀ ਜਨਰਲ ਕਲਾਸ ਹੋ ਸਕਦਾ। ਅਤੇ ਇਹ ਤਾਂ ਜਨਰਲ ਕਲਾਸ ਲਈ ਵੀ ਹੈ। ਇਹਦੇ 'ਚ ਤਾਂ ਇਕੱਲਾ ਹੀ S C, S T, O B C ਦਾ ਕੋਈ ਪ੍ਰੋਵੀਜ਼ਨ ਹੈ ਹੀ ਨਹੀਂ ਐਸੀ, ਨੰਬਰ ਇੱਕ। ਨੰਬਰ ਦੋ, ਅਗਰ ਉਹ ਕਹਿ ਰਹੇ ਨੇ ਕਿ ਵੀ ਇਹਦੇ 'ਚ ਜਿਹੜੀ ਕਮੇਟੀ ਬਣੇਗੀ ਉਹਦੇ ਵਿੱਚ ਵੀ ਜਿਹੜੇ ਮੈਂਬਰ ਨੇ ਉਹ ਜਨਰਲ ਨਹੀਂ ਹੋਣਗੇ। ਹੁਣ ਉਹਦੀ ਆਪਾਂ ਤੁਹਾਨੂੰ ਦੱਸੀਏ ਕਿ ਉਹ ਕਮੇਟੀ ਜਿਹੜੀ ਇਹਦੇ 'ਚ ਇੱਕ ਸਮਤਾ ਕਮੇਟੀ, ਇਕੁਐਲਿਟੀ ਕਮੇਟੀ ਬਣਾਉਣ ਦੀ ਗੱਲ ਕੀਤੀ ਗਈ ਹੈ, ਜਿਹਦੇ ਵਿੱਚ ਦਸ ਮੈਂਬਰ ਹੋਣਗੇ। ਔਰ ਉਹ ਦਸ ਮੈਂਬਰ ਕਿੱਦਾਂ ਹੋਣਗੇ, ਉਹ ਦੇਖੋ ਤੁਸੀਂ। ਕਾਲਜ ਦਾ ਪ੍ਰਿੰਸੀਪਲ ਜਾਂ ਵੀ ਸੀ ਇਹਦਾ ਹੈੱਡ ਹੋਏਗਾ, ਇੱਕ ਮੈਂਬਰ। ਹੁਣ ਕਾਲਜ ਜਾਂ ਯੂਨੀਵਰਸਿਟੀ ਦਾ ਵੀ ਸੀ, ਹੁਣ ਯੂਨੀਵਰਸਿਟੀਆਂ ਹੈਗੀਆਂ ਭਾਰਤ ਦੇ ਵਿੱਚ ਅਠਤਾਲੀ, ਔਰ ਅਠਤਾਲੀ ਯੂਨੀਵਰਸਿਟੀ ਦੇ ਵਿੱਚੋਂ ਸਿਰਫ ਔਰ ਸਿਰਫ ਇੱਕ ਯੂਨੀਵਰਸਿਟੀ ਦਾ ਵੀ ਸੀ ਹੈ ਐਸ ਸੀ, ਇੱਕ ਯੂਨੀਵਰਸਿਟੀ ਦਾ ਵੀ ਸੀ ਹੈ ਐਸ ਟੀ, ਪੰਜ ਯੂਨੀਵਰਸਿਟੀਆਂ ਦੇ ਵੀ ਸੀ ਹੈ ਓ ਬੀ ਸੀ। ਹੁਣ ਤੁਸੀਂ ਦੇਖੋ, ਪੰਜ ਔਰ ਦੋ ਸੱਤ, ਸੱਤ ਸਿਰਫ ਅਠਤਾਲੀ ਵਿੱਚੋਂ ਸੱਤ ਜਿਹੜੀਆਂ ਯੂਨੀਵਰਸਿਟੀਜ਼ ਹੈਗੀਆਂ ਨੇ ਉਹ ਸਿਰਫ S C, S T, O B C ਦੇ ਵੀ ਸੀ ਨੇ, ਬਾਕੀ ਸਭ ਦੇ ਵਿੱਚ ਜਨਰਲ ਵੀ ਸੀ ਨੇ, ਠੀਕ ਹੈ। ਅੱਛਾ, ਇੱਥੇ ਫਿਰ ਯੂਨੀਵਰਸਿਟੀਆਂ ਦਾ ਮਤਲਬ ਇੱਥੇ ਐਸ ਸੀ, ਐਸ ਟੀ ਕਿਵੇਂ ਆ ਸਕਦਾ ਜਦੋਂ ਯੂਨੀਵਰਸਿਟੀਆਂ ਦੇ ਅਸੀਂ ਵੀ ਸੀ ਹੈ ਨਹੀਂ? ਔਰ ਉਹਨਾਂ ਯੂਨੀਵਰਸਿਟੀਆਂ ਦੇ ਅੰਡਰ ਜਿਹੜੇ ਕਾਲਜ ਬਣੇ ਹੋਏ ਨੇ, ਉਹਨਾਂ ਕਾਲਜ ਦੇ ਵਿੱਚ ਡਾਟਾ ਇਹ ਕਹਿੰਦਾ ਹੈ ਕਿ ਉਹਨਾਂ ਕਾਲਜ ਦੇ ਵਿੱਚ ਮੋਰ ਦੈਨ ਮੋਰ ਦੈਨ ਮਤਲਬ ਪਚਾਨਵੇਂ ਪਰਸੈਂਟ ਤੋਂ ਲੈ ਕੇ ਨੜਿਨਵੇਂ ਪਰਸੈਂਟ ਤੱਕ ਜਿਹੜੇ ਪ੍ਰਿੰਸੀਪਲ ਨੇ, ਉਹ ਜਨਰਲ ਕੈਟਾਗਰੀ ਦੇ ਨੇ। ਤਾਂ ਹੁਣ ਇੱਥੇ ਪ੍ਰਿੰਸੀਪਲ ਹੈੱਡ ਹੋਏਗਾ, ਅਗਰ ਉਹ ਨੜਿਨਵੇਂ ਪਰਸੈਂਟ ਹੈ ਹੀ ਪ੍ਰਿੰਸੀਪਲ ਜਨਰਲ ਕੈਟਾਗਰੀ ਦੇ, ਤੇ ਇੱਥੇ S C, S T, O B C ਤਾਂ ਕੋਈ ਆਇਆ ਹੀ ਨਹੀਂਗਾ। ਇੱਥੇ ਤਾਂ ਕੋਈ ਆਉਣ ਦਾ ਸਵਾਲ ਹੀ ਪੈਦਾ ਨਹੀਂ ਹੋ ਰਿਹਾ, ਇੱਥੇ ਵੀ ਜਨਰਲ ਕੈਟਾਗਰੀ ਆਏਗੀ। ਨੰਬਰ ਦੋ, ਇੱਥੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਹੈਗਾ ਕਿ ਜਿਹੜੇ ਇੱਕ ਮੈਂਬਰ ਹੈ, ਉਹ ਕਾਲਜ ਦੀ ਜਿਹੜੀ ਮੈਨੇਜਮੈਂਟ ਹੈ ਜਾਂ ਐਗਜ਼ੀਕਿਊਟਿਵ ਕਾਉਂਸਲ ਹੈ, ਉਹਦਾ ਇੱਕ ਮੈਂਬਰ ਹੋਏਗਾ, ਉਹ ਰਿਕਮੈਂਡ ਕਰਨਗੇ। ਹੁਣ ਉਹ ਜਿਹੜੀ ਮੈਨੇਜਮੈਂਟ ਕਾਲਜ ਦੀ ਹੈ ਜਾਂ ਕਾਲਜ ਹੈ, ਉਹ ਵੀ ਆਲਮੋਸਟ ਜਿਹੜੇ ਹੈਗੇ ਨੇ ਜਨਰਲ ਕਲਾਸ ਦੇ ਨੇ। ਉਸ ਤੋਂ ਬਾਅਦ ਸੀਨੀਅਰ ਮੋਸਟ ਤਿੰਨ ਪ੍ਰੋਫੈਸਰ ਹੋਣਗੇ ਕਾਲਜ ਦੇ, ਸੀਨੀਅਰ ਮੋਸਟ ਤਿੰਨ ਪ੍ਰੋਫੈਸਰ, ਠੀਕ ਹੈ। ਹੁਣ ਕਾਲਜ ਦੇ ਵਿੱਚ ਤੁਸੀਂ ਦੇਖੋ ਵੀ ਜਿਹੜਾ ਡਾਟਾ ਸ਼ੋ ਹੋ ਰਿਹਾ ਹੈਗਾ, ਆਲ ਇੰਡੀਆ ਸਰਵੇ ਆਫ ਕੁਛ ਕਰਕੇ ਇੱਦਾਂ ਦੀ ਰਿਪੋਰਟ ਆਉਂਦੀ ਹੁੰਦੀ ਹੈ ਹਰ ਸਾਲ, ਉਹਦੇ ਵਿੱਚ ਪ੍ਰੋਫੈਸਰ ਦਾ ਜਿਹੜਾ ਡਾਟਾ ਸ਼ੋ ਹੋ ਰਿਹਾ, ਉੱਥੇ ਦੱਸ ਰਹੇ ਨੇ ਕਿ ਦੇਖੋ ਜੀ, ਮੋਰ ਦੈਨ ਅੱਸੀ ਤੋਂ ਚੁਰਾਸੀ ਪਰਸੈਂਟ ਜਿਹੜੀਆਂ ਸੀਟਾਂ ਨੇ S C, S T, O B C ਦੀਆਂ ਜਿਹੜੀਆਂ ਵੇਕੈਂਟ ਨੇ, ਮਤਲਬ ਐਸ ਸੀ ਔਰ ਐਸ ਟੀ ਔਰ ਓ ਬੀ ਸੀ ਦੀਆਂ, ਔਰ ਸਿਕਸਟੀ ਫੋਰ ਪਰਸੈਂਟ ਜਿਹੜੀਆਂ ਨੇ ਐਸ ਸੀ ਦੀਆਂ ਪ੍ਰੋਫੈਸਰ ਦੀਆਂ ਸੀਟਾਂ, ਸੀਟਸ ਜਿਹੜੀਆਂ ਨੇ, ਉਹ ਖਾਲੀ ਪਈਆਂ ਨੇ ਕਾਲਜਿਸ ਦੇ ਵਿੱਚ। ਤਾਂ ਤਾਂ ਫਿਰ ਮਤਲਬ ਸਾਡੇ ਤਾਂ ਉੱਥੇ ਪ੍ਰੋਫੈਸਰ ਹੀ ਹੈ ਨਹੀਂ, S C, S T, O B C ਜਿਹੜੇ ਪ੍ਰੋਫੈਸਰ ਹੀ ਨਹੀਂ ਹੈਗੇ, ਉਹ ਸਾਡੇ ਤਾਂ ਨੱਬੇ ਤੋਂ ਨੜਿਨਵੇਂ ਪਰਸੈਂਟ ਸੀਟਾਂ ਹੀ ਵੇਕੈਂਟ ਨੇ। ਤਾਂ ਫਿਰ ਉੱਥੇ ਪ੍ਰੋਫੈਸਰ ਤੁਹਾਡੇ ਹੋਣਗੇ, ਐਚ ਓ ਡੀ ਤੁਹਾਡਾ ਹੀ ਹੋਏਗਾ। ਔਰ ਬਾਏ ਚਾਂਸ ਕੋਈ ਇੱਦਾਂ ਦਾ ਹੋ ਵੀ ਜਾਂਦਾ ਕਿ ਅਗਰ ਕਿਸੇ ਕਾਲਜ ਦੇ ਵਿੱਚ ਇੱਕ ਇੱਕ ਦੋ ਐਚ ਓ ਡੀ ਹੋ ਵੀ ਜਾਂਦੇ ਨੇ, ਤਾਂ ਬਾਕੀ ਮੈਜੋਰਟੀ ਤਾਂ ਜਨਰਲ ਕਲਾਸ ਦੀ ਹੈ। ਨੰਬਰ ਦੋ, ਇੱਕ ਕੋਈ ਵੀ ਇੰਪਲੋਈ ਹੋਏਗਾ non teaching non teaching employee ਜਿਹੜਾ ਕਾਲਜ ਦਾ ਹੋਏਗਾ, ਠੀਕ ਹੈ। ਦੋ ਜਿਹੜੇ ਨੇ ਕੋਈ ਵੀ ਸਿਵਲ ਸੁਸਾਇਟੀ ਦੇ ਬੰਦੇ ਹੋਣਗੇ। ਹੁਣ ਕੋਈ ਵੀ ਕਾਲਜ ਜਦੋਂ ਸਿਵਲ ਸੁਸਾਇਟੀ ਦੇ ਬੰਦਿਆਂ ਨੂੰ ਲਏਗਾ, ਤੇ ਤੁਹਾਨੂੰ ਲੱਗਦਾ ਵੀ ਉਹ ਇਸ ਮਾਮਲੇ ਦੇ ਵਿੱਚ ਕਿਸੇ ਦਲਿਤ ਸਿਵਲ ਮਤਲਬ ਸੁਸਾਇਟੀ ਦੇ ਐਸੇ ਬੰਦੇ ਨੂੰ ਲੈ ਕੇ ਆਏਗਾ ਜਿਹੜੇ ਆਪਦੇ ਅਧਿਕਾਰਾਂ ਲਈ ਗੱਲ ਕਰਦੇ ਹੋਣਗੇ, ਜਿਹੜੇ ਸਮਾਜ ਦੇ ਵਿੱਚ ਸਮਾਜ ਦੀ ਗੱਲ ਕਰਦੇ ਹੋਣਗੇ? ਇਹ ਹੋ ਸਕਦਾ? ਮਤਲਬ ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਹੋ ਸਕਦਾ, ਬਾਕੀ ਤੁਹਾਨੂੰ ਲੱਗਦਾ ਹੋਵੇ ਤਾਂ ਪਤਾ ਨਹੀਂ ਹੈ। ਉਸ ਤੋਂ ਬਾਅਦ ਦੋ ਜਿਹੜੇ ਸਟੂਡੈਂਟਸ ਨੇ, ਦੋ ਸਟੂਡੈਂਟਸ ਹੋਣਗੇ, ਔਰ ਉਹ ਸਟੂਡੈਂਟ ਵੀ ਅਕੈਡਮਿਕ ਬੇਸ 'ਤੇ, ਕਲਚਰ ਐਕਟੀਵਿਟੀ ਬੇਸ 'ਤੇ, ਸਪੋਰਟ ਬੇਸ 'ਤੇ, ਮਤਲਬ ਐਕਸਟਰੀ ਕੈਰਾਕੁਲ ਐਕਸਟਰਾ ਕਰਿਕੂਲਰ ਜਿਹੜੀ ਐਕਟੀਵਿਟੀਜ਼ ਨੇ, ਉਹਨਾਂ ਦੇ ਬੇਸ 'ਤੇ ਉਹਨਾਂ ਸਟੂਡੈਂਟ ਨੂੰ ਇਨਵਾਈਟ ਕੀਤਾ ਜਾਏਗਾ। ਹੁਣ ਉਹ ਤੁਸੀਂ ਦੇਖੋ ਵੀ ਉਹ ਦੋ ਸਟੂਡੈਂਟ ਵੀ ਉਹ ਕੋਈ ਦਲਿਤ ਕੋਈ ਇੱਦਾਂ ਦੇ ਲੈਣਗੇ ਜਿਹੜੇ ਉੱਥੇ ਸਮਾਜ ਦੀ ਗੱਲ ਕਰਦੇ ਹੋਣ, ਜਿਹੜੇ ਉੱਥੇ ਰੋਹਿਤ ਵਮੂਲਾ ਵਰਗੇ ਹੋਣਗੇ? ਨਹੀਂ। ਤਾਂ ਇਹ ਦਸ ਮੈਂਬਰਸ ਨੇ, ਔਰ ਇਹਨਾਂ ਦਸ ਮੈਂਬਰ ਦੇ ਵਿੱਚੋਂ ਨੀਚੇ ਗੱਲ ਲਿਖੀ ਗਈ ਹੈ ਕਿ ਇਹਨਾਂ ਦੇ ਵਿੱਚੋਂ ਜਿਹੜੇ ਐਟ ਲੀਸਟ ਐਟ ਲੀਸਟ ਤਿੰਨ ਐਟ ਲੀਸਟ ਤਿੰਨ ਜਿਹੜੇ ਨੇ ਉਹ ਰਿਪਰੈਜ਼ੈਂਟੇਟਿਵ ਜਿਹੜੇ ਆ S C, S T, O B C ਵੂਮੈਨ ਜਾਂ ਫਿਰ ਡਿਸੇਬਲ ਜਿਹੜੇ ਆ, ਉਹਨਾਂ ਚੋਂ ਲੈਣੇ ਨੇ। ਹੁਣ ਮਤਲਬ ਤਿੰਨ ਲਿਖੇ ਆ ਤਾਂ ਉਹ ਤਿੰਨ ਐਟ ਲੀਸਟ ਲਿਖਿਆ, ਘੱਟੋ ਘੱਟ ਤਿੰਨ ਹੋਣੇ ਚਾਹੀਦੇ ਆ। ਪਰ ਕੀ ਤੁਹਾਨੂੰ ਲੱਗਦਾ ਵੀ ਉਹ ਤਿੰਨ ਤੋਂ ਜ਼ਿਆਦਾ ਲੈਣਗੇ? ਤਿੰਨ ਮੈਂਬਰ ਜਿਹੜੇ ਨੇ S C, S T, O B C, woman ਜਾਂ ਡਿਸੇਬਲ, ਇਹਨਾਂ ਚੋਂ ਹੋ ਸਕਦੇ ਨੇ। ਤਾਂ ਕੋਈ ਮਤਲਬ ਮੰਨ ਲਓ ਕੋਈ ਲੜਕੀ ਐਸ ਐਸ ਸੀ ਵੀ ਹੈ ਔਰ ਵੂਮੈਨ ਵੀ ਉਹ ਹੋ ਸਕਦੀ ਹੈ, ਜਾਂ ਕੋਈ ਡਿਸੇਬਲ ਵੀ ਹੈ ਔਰ ਓ ਬੀ ਸੀ ਵੀ ਹੈ, ਇਸ ਤਰ੍ਹਾਂ ਕੁਛ ਕਰਕੇ ਤਿੰਨ ਮੈਂਬਰ ਲਏ ਜਾਣਗੇ। ਤਾਂ ਦਸ ਮੈਂਬਰ ਨੇ ਔਰ ਦਸਾਂ ਦੇ ਵਿੱਚੋਂ ਜਿਹੜੇ ਤਿੰਨ ਮੈਂਬਰ ਨੇ ਉਹ S S T, S T, O B C ਜਾਂ ਵੂਮੈਨ ਜਾਂ ਡਿਸੇਬਲ ਦੀ ਕੈਟਾਗਰੀ 'ਚ ਆਉਣਗੇ। ਬਾਕੀ ਸੱਤ ਮੈਂਬਰ ਜਿਹੜੇ ਮੈਜੋਰਟੀ ਜਿਹੜੀ ਹੈਗੀ ਆ, ਉਹ ਜਨਰਲ ਕਲਾਸ ਹੈ, ਉੱਥੇ ਜਨਰਲ ਕੈਟਾਗਰੀ ਦੇ ਬੰਦੇ ਹੋਣਗੇ। ਤਾਂ ਜਨਰਲ ਕਲਾਸ ਜਿਹੜਾ ਸੜਕਾਂ 'ਤੇ ਮਨੂਵਾਦ ਆਇਆ ਹੋਇਆ ਹੈ, ਉਹਨੂੰ ਇੱਕ ਪੁੱਛਿਆ ਜਾਵੇ ਕਿ ਵੀ ਇਹਦੇ ਵਿੱਚ ਮੈਜੋਰਟੀ ਤਾਂ ਜਨਰਲ ਕਲਾਸ ਦੀ ਹੈ, ਫਿਰ ਉਹਨਾਂ ਨੇ ਇੰਨੀ ਹਾਏ ਹਾਏ ਕਿਉਂ ਲਗਾ ਰੱਖੀ ਹੈ ਵੀ ਇੱਥੇ ਜਨਰਲ ਕਲਾਸ ਨਹੀਂ ਹੈ ਜੀ, ਸਾਨੂੰ ਕੋਈ ਰੀਪ੍ਰਜੈਂਟੇਸ਼ਨ ਨਹੀਂ ਦਿੱਤੀ ਗਈ, ਔਰ ਈਵਨ ਸ਼ਿਕਾਇਤ ਵੀ ਤੁਹਾਡੀ ਸੁਣੀ ਜਾ ਰਹੀ ਹੈ। ਇੱਥੇ ਇੱਥੇ ਪੂਰੇ ਕਾਲਜ ਦੇ ਵਿੱਚ ਇੱਕ ਭੇਦਭਾਵ ਦਾ ਮਾਹੌਲ ਕ੍ਰੀਏਟ ਨਾ ਹੋਵੇ, ਮਕਸਦ ਇਹ ਹੈ ਸਿਰਫ ਇਹਨਾਂ ਦਾ। ਔਰ ਕੋਈ ਦੁਬਾਰਾ ਤੋਂ ਕੋਈ ਰੋਹਿਤ ਵੇਮੁਲਾ, ਪਾਇਲ ਤੜਵੀ ਜਾਂ ਦਰਸ਼ਨ ਸੋਲੰਕੀ ਜਾਂ ਅਨਿਲ ਜਾਂ ਹੋਰ ਹੀ ਬਹੁਤ ਸਾਰੇ, ਇਹਨਾਂ ਦੀ ਕੋਈ ਕਹਾਣੀ ਦੁਹਰਾਈ ਨਾ ਜਾਵੇ। ਸਿਰਫ ਇਹਦਾ ਪ੍ਰੋਵੀਜ਼ਨ, ਇਹਦੀ ਮਤਲਬ ਗਾਈਡਲਾਈਨਸ ਦਾ ਮਕਸਦ ਓਨਾ ਕੁ ਹੈ। ਅਤੇ ਇੰਨਾ ਜਿਹੜਾ ਸ਼ੋਰ ਹੋ ਰਿਹਾ ਹੈਗਾ, ਹੁਣ ਇਹ ਸ਼ੋਰ ਕਿਉਂ ਹੋ ਰਿਹਾ ਐਕਚੁਅਲ ਦੇ ਵਿੱਚ? ਅੱਛਾ, ਦੂਸਰੀ ਇੱਕ ਚੀਜ਼ ਹੋਰ ਹੈ ਇਹਦੇ ਵਿੱਚ। ਉਸ ਤੋਂ ਬਾਅਦ ਅਗਰ ਇਹ ਕਹਿ ਰਹੇ ਨੇ ਕਿ ਬਈ ਬੜੇ ਝੂਠੇ ਕੇਸ ਹੋ ਜਾਣਗੇ, ਹੋ ਸਕਦੇ ਨੇ। ਪਹਿਲੀ ਗੱਲ ਤਾਂ ਪੁੱਛਣ ਮੈਂ ਇਹਨਾਂ ਨੂੰ ਦੱਸ ਦੇਵਾਂ ਵੀ ਜਿਹੜਾ S C S T act ਹੈ, ਉਹਦੇ ਅੰਡਰ ਤਾਂ ਅੱਜ ਤੱਕ ਝੂਠੇ ਕੇਸ ਜਿਹੜੇ ਹੋਏ ਆ, ਉਹਦਾ ਕਦੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਸੱਚੇ ਕੇਸ ਦੇ ਵਿੱਚ ਵੀ ਕਿਸੇ ਨੂੰ ਸਜ਼ਾ ਹੋਈ ਹੋਵੇ ਜਾਂ ਕੋਈ ਕੰਪਨਸੇਸ਼ਨ ਮਿਲਿਆ ਹੋਵੇ ਕਿਸੇ ਨੂੰ। ਲੇਕਿਨ ਅਗਰ ਕੋਈ ਝੂਠਾ ਕੇਸ ਹੁੰਦਾ ਹੈ ਤਾਂ ਉਹਦੇ ਵਿੱਚ ਇਹਦਾ ਮਤਲਬ ਪ੍ਰੋਵੀਜ਼ਨ ਇੱਕ ਨੌ ਪੁਆਇੰਟ ਹੈਗਾ ਇਹਨਾਂ ਗਾਈਡਲਾਈਨਸ ਦੇ ਵਿੱਚ, ਉੱਥੇ ਲਿਖਿਆ ਹੋਇਆ ਕਿ ਉਹ ਅਪੀਲ ਵੀ ਕਰ ਸਕਦੇ ਨੇ ਅੱਗੇ ਜਾ ਕੇ ਅਗਰ ਉਹਨਾਂ ਨੂੰ ਲੱਗਦਾ ਹੈ ਨਾ। ਔਰ ਝੂਠੇ ਕੇਸਾਂ ਦੀ ਜਿਹੜੀ ਅਲੱਗ ਤੋਂ ਜਿਹੜੇ ਸਾਡੇ ਆਮ ਜਨਰਲ ਕਾਨੂੰਨ ਬਣੇ ਹੋਏ ਨੇ, ਉਹਨਾਂ ਦੇ ਵਿੱਚ ਵੀ ਸਜ਼ਾ ਦਾ ਪ੍ਰੋਵੀਜ਼ਨਸ ਹੈਗੀਆਂ ਨੇ, ਤਾਂ ਉੱਥੇ ਵਿੱਚ ਵੀ ਸ਼ਿਕਾਇਤ ਹੋ ਸਕਦੀ ਹੈਗੀ ਹੈ। ਅਤੇ ਇਹ ਝੂਠੇ ਕੇਸ ਵਾਲੀ ਤਾਂ ਕੋਈ ਹੈ ਨਾ ਗੱਲ ਬਣਦੀ ਨਹੀਂ ਗੀ। ਔਰ S C, S T, O B C ਦੇ ਸੁਣਵਾਈ ਤਾਂ ਸੱਚੇ ਕੇਸਾਂ ਦੇ ਵਿੱਚ ਵੀ ਨਹੀਂ ਹੁੰਦੀ। ਔਰ ਉਹ ਡਾਟਾ ਦੱਸ ਰਿਹਾ, ਉਹ ਅਸੀਂ ਨਹੀਂ ਕਹਿ ਰਹੇ, ਉਹ ਡਾਟਾ ਦੱਸ ਰਿਹਾ ਇੱਕ ਸੌ ਅਠਾਰਾਂ ਪਰਸੈਂਟ ਜਿਹੜਾ ਹੈ ਉਹ ਵਾਧਾ ਹੋਇਆ ਜਾਤੀਗਤ ਭੇਦਭਾਵ ਦਾ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ, ਇਹਨਾਂ ਕੈਂਪਸ ਦੇ ਵਿੱਚ, ਹੈ ਨਾ। ਤਾਂ ਇਹ ਤਾਂ ਜਿਹੜਾ ਹੈਗਾ ਹੁਣ ਇਹ ਇੱਦਾਂ ਹੋ ਕਿਉਂ ਰਿਹਾ? ਕਿਉਂਕਿ ਜਿਹੜਾ ਸੜਕਾਂ 'ਤੇ ਮਨੂਵਾਦ ਆਇਆ ਨਾ, ਉਹਨੇ ਐਕਚੁਅਲੀ ਇਹ ਪ੍ਰੋਵੀਜ਼ਨ ਸਮਝੀਆਂ ਹੀ ਨਹੀਂ, ਪੜ੍ਹੀਆਂ ਹੀ ਨਹੀਂ ਗੀਆਂ, ਔਰ ਉਹਨੇ ਸਮਝਣ ਦੀ ਕੋਸ਼ਿਸ਼ ਵੀ ਨਹੀਂ ਕੀਤੀ, ਕਿਉਂਕਿ ਸਰਕਾਰ ਨੇ ਵੀ ਇਸ ਤਰ੍ਹਾਂ ਦਾ ਡਰਾਫਟ ਥੋੜ੍ਹਾ ਜਿਹਾ ਮਤਲਬ ਜਿਹਨੂੰ ਕਲੀਅਰ ਨਹੀਂ ਕੀਤਾ ਗਾ ਔਰ ਇਸ ਤਰ੍ਹਾਂ ਪੇਸ਼ ਕੀਤਾ ਗਿਆ ਕਿ ਜਿਹੜਾ ਜਾ ਕੇ ਕੋਰਟ ਦੇ ਵਿੱਚ ਕੋਈ ਨਾ ਕੋਈ ਐਸਾ ਪੁਆਇੰਟ ਮਿਲ ਜੇ ਔਰ ਜਿਹੜਾ ਕੋਰਟ ਹੈ ਉਹਨੂੰ ਡਿਨਾਈ ਕਰ ਦੇ। ਔਰ ਇਹਦੇ ਵਿੱਚ ਜਿਹੜੀ ਮੈਨੂੰ ਲੱਗਦਾ ਸ਼ਾਇਦ ਕਿਤੇ ਸਰਕਾਰ ਦੀ ਮਨਸ਼ਾ ਜਿਹੜੀ ਇਹ ਰਹੀ ਹੈ ਵੀ ਇਹ ਜਿਹੜਾ ਬਿੱਲ ਵੀ ਪਾਸ ਨਾ ਹੋਵੇ ਔਰ ਸਵਰਨ versus S C, S T, O B C ਜਿਹੜਾ ਇੱਕ ਜਿਹੜਾ ਫਾਈਟ ਹੈ, ਉਹ ਵੀ ਦੇਸ਼ ਦੇ ਵਿੱਚ ਹੋ ਜਾਵੇ। ਹੁਣ ਇੱਥੇ ਜਿਹੜੀ ਸੁਪਰੀਮ ਕੋਰਟ ਹੈ, ਸੁਪਰੀਮ ਕੋਰਟ ਸਾਡੀ ਮਾਨਨੀय ਕੋਰਟ ਜਿਹੜੀ ਹੈਗੀ ਹੈ, ਮਾਨਯੋਗ ਸੀ ਜੇ ਆਈ ਜੀ ਨੇ ਪੁਆਇੰਟਸ ਜਿਹੜੇ ਦਿੱਤੇ ਨੇ, ਉਹਨਾਂ 'ਤੇ ਵੀ ਬੜੀ ਆਲੋਚਨਾ ਹੋ ਰਹੀ ਹੈ ਕਿ ਉਹਨਾਂ ਨੇ ਇੱਕਦਮ ਹੀ ਇਹਨੂੰ ਸਟੇ ਲੈਤਾ ਇੱਕ ਦਿਨ ਦੇ ਵਿੱਚ ਹੀ। ਤਾਂ ਇੰਨੇ ਕੇਸ ਜਿਹੜੇ, ਅਗਰ ਮੈਂ ਗੱਲ ਕਰਾਂ ਕਿਸਾਨ ਅੰਦੋਲਨ ਦੀ, ਤਾਂ ਕਿਸਾਨ ਅੰਦੋਲਨ ਦੇ ਵਿੱਚ ਤਾਂ ਲਗਭਗ ਦੇ ਅੱਠ ਸੌ ਲਗਭਗ ਜਿਹੜਾ ਕਿਸਾਨ ਸੀ ਉਹ ਮਾਰਿਆ ਗਿਆ ਸੀਗਾ, ਅਤੇ ਉਹਦੇ 'ਤੇ ਤਾਂ ਇੱਕ ਦਿਨ ਦੇ ਵਿੱਚ ਸਟੇ ਨਹੀਂ ਆਇਆ। ਸੜਕਾਂ 'ਤੇ ਬੈਠੇ ਰਹੇ, ਦੋ ਸਾਲ ਤੱਕ ਉਹ ਚੱਲਿਆ, ਪਬਲਿਕ ਇੰਨੀ ਪਰੇਸ਼ਾਨ ਹੋਈ ਔਰ ਬੜੇ ਜਿਹੜੇ ਮਤਲਬ ਕਾਨੂੰਨ ਸੀਗੇ, ਉਹ ਕਾਲੇ ਕਾਨੂੰਨ ਸੀ, ਤਾਂ ਉਹਦੇ 'ਤੇ ਤਾਂ ਸਟੇ ਨਹੀਂ ਦਿੱਤਾ ਕਦੇ ਵੀ ਸੁਪਰੀਮ ਕੋਰਟ ਨੇ ਇੰਨੀ ਜਲਦੀ। ਇਸ ਤੋਂ ਬਿਨਾਂ ਹੋਰ ਬਹੁਤ ਸਾਰੇ ਕੇਸ ਆਏ, ਕਦੇ ਵੀ ਇੱਦਾਂ ਨਹੀਂ ਹੋਇਆ ਗਾ, ਹੈ ਨਾ। ਦੂਸਰੀ ਗੱਲ ਇਹ ਹੈ ਕਿ ਜਿਹੜੇ ਇਹ ਗੱਲ ਕਰ ਰਹੇ ਹੈਗੇ ਆ ਕਿ ਵੀ ਇਹਦੇ ਨਾਲ ਜਿਹੜਾ ਹੈਗਾ ਰੀਪ੍ਰਜੈਂਟੇਸ਼ਨ ਜਿਹੜਾ ਉਹ ਘਟੇਗਾ, ਤਾਂ ਮੈਨੂੰ ਇਹਦੇ 'ਚ ਕੋਈ, ਸ਼ਾਇਦ ਤੁਹਾਨੂੰ ਵੀ ਹੁਣ ਸਮਝ ਆ ਗਈ ਹੋਵੇ ਕਿ ਇਹਦੇ ਵਿੱਚ ਜਨਰਲ ਕੈਟਾਗਰੀ ਦਾ ਰੀਪ੍ਰਜੈਂਟੇਸ਼ਨ ਜਿਹੜਾ ਉਹ S C, S T, O B C ਨਾਲੋਂ ਜ਼ਿਆਦਾ ਹੈ, ਕਿਉਂਕਿ ਜ਼ਿਆਦਾ ਹੀ ਹੋਏਗਾ ਜਦੋਂ ਸਾਡੀਆਂ ਨੱਬੇ ਪਰਸੈਂਟ, ਨੜਿਨਵੇਂ ਪਰਸੈਂਟ ਜਿਹੜੀਆਂ ਸੀਟਸ ਨੇ ਉਹ ਪ੍ਰੋਫੈਸਰ ਦੀਆਂ ਵੇਕੈਂਟ ਨੇ, ਪ੍ਰਿੰਸੀਪਲ ਅਸੀਂ ਨਹੀਂ ਹੈਗੇ, ਵੀ ਸੀ ਅਸੀਂ ਨਹੀਂ ਹੈਗੇ, ਨਾ ਵੀ ਸੀ ਹੈ O B C, S C, S T, ਨਾ ਪ੍ਰੋਫੈਸਰ ਹੈ, ਤਾਂ ਫਿਰ ਰੀਪ੍ਰਜੈਂਟੇਸ਼ਨ ਤਾਂ ਸਾਡੀ ਕਿਤੇ ਹੈ ਹੀ ਨਹੀਂ, ਕਾਲਜ ਵੀ ਸਾਡੇ ਨਹੀਂ ਹੈਗੇ। ਹੁਣ ਸਰਕਾਰ ਦਾ ਮਕਸਦ ਇਹਦੇ ਪਿੱਛੇ ਕੀ ਰਿਹਾ ਹੈਗਾ? ਸੋਚਣ ਵਾਲੀ ਗੱਲ ਤਾਂ ਇਹ ਹੈ, ਸਰਕਾਰ ਦਾ ਮਕਸਦ ਇਹਦੇ ਪਿੱਛੇ ਦੇਖੋ, ਇੰਨਾ ਜ਼ਿਆਦਾ ਦੇਸ਼ ਦੇ ਵਿੱਚ ਭੂਚਾਲ ਆਇਆ ਇੱਕਦਮ ਕਿ ਬਈ ਹੈ ਨਾ ਪਤਾ ਨਹੀਂ ਐਸ ਸੀ ਐਸ ਟੀ ਨੂੰ ਕੀ ਮਿਲਣ ਜਾ ਰਿਹਾ ਔਰ ਜਨਰਲ ਦੇ ਕਲਾਸ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਸ਼ਾਇਦ ਸਜ਼ਾਵਾਂ ਹੀ ਹੋ ਜਾਣਗੀਆਂ, ਕੁਛ ਨਹੀਂ। ਪਹਿਲੀ ਗੱਲ ਤਾਂ ਇਸ ਪ੍ਰੋਵੀਜ਼ਨਸ ਤੋਂ ਡਰ ਸਿਰਫ ਉਹਨਾਂ ਨੂੰ ਲੱਗਿਆ ਸੀ ਜਿਨ੍ਹਾਂ ਨੂੰ ਇਹ ਲੱਗਦਾ ਸੀ ਵੀ ਅਸੀਂ ਜਾਤੀਵਾਦ ਦੇ ਨਾਂ 'ਤੇ ਗੰਦਾ ਜਿਹੜਾ ਖੇਲ ਹੈ ਉਹ ਇਹਨਾਂ ਸਿੱਖਿਆਵਾਂ ਦੇ ਮੰਦਿਰ ਦੇ ਵਿੱਚ ਰਚਾਉਣਾ ਹੀ ਰਚਾਉਣਾ ਹੈ। ਇਹ ਪਹਿਲਾ ਤਾਂ ਡਰ ਉਹਨਾਂ ਦਾ, ਕਿਉਂਕਿ ਜਿਹਨੇ ਕੁਛ ਗਲਤ ਕਰਨਾ ਹੀ ਨਹੀਂ, ਉਹਦੇ ਲਈ ਕਾਨੂੰਨ ਜਿੰਨਾ ਮਰਜ਼ੀ ਸਖਤ ਬਣ ਜੇ, ਉਹ ਹੋ ਹੀ ਨਹੀਂ ਸਕਦਾ ਨਾ, ਉਹਨੂੰ ਕੋਈ ਫਰਕ ਨਹੀਂ ਪੈਣਾ ਗਾ। ਲੇਕਿਨ ਉਹਨਾਂ ਨੂੰ ਫਰਕ ਪੈ ਰਿਹਾ ਸੀ ਕਿਉਂਕਿ ਉਹਨਾਂ ਨੇ ਕਰਨਾ। ਮੈਂ ਤਾਂ ਹੈਰਾਨ ਇਸ ਚੀਜ਼ 'ਤੇ ਹਾਂ ਕਿ ਕੁਛ ਬੜੇ ਹੀ ਵਿਦਵਾਨ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ, ਕੁਮਾਰ ਵਿਸ਼ਵਾਸ ਜੀ ਵਰਗੇ, ਉਹਨਾਂ ਦੀ ਕਵਿਤਾ ਆਈ ਹੈ ਨਾ, ਮੈਂ ਅਭਾਗਾ ਸਵਰਨ, ਅਤੇ ਮਤਲਬ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਉਹ ਲੈਂਗੁਏਜ ਲਿਖ ਰਹੇ ਨੇ। ਔਰ ਮੈਂ ਇਸ ਮਾਧਿਅਮ ਰਾਹੀਂ ਦੱਸਣਾ ਚਾਹੂੰਗੀ ਕਿ ਵਾਕਈ ਉਹ ਅਭਾਗੇ ਹੀ ਨੇ, ਕਿਉਂਕਿ ਅਭਾਗੇ ਉਹ ਲੋਕ ਹੁੰਦੇ ਆ ਜਿਨ੍ਹਾਂ ਨੇ ਕਦੇ ਜ਼ਿੰਦਗੀ 'ਚ ਜਾਂ ਜਿਨ੍ਹਾਂ ਦੇ ਪੁਰਖਿਆਂ ਨੇ ਕਦੇ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਮਾਨਵਤਾ ਭਲਾਈ ਦਾ ਕੰਮ ਨਾ ਕੀਤਾ ਹੋਵੇ, ਉਹਨਾਂ ਨੂੰ ਅਭਾਗੇ ਹੀ ਕਿਹਾ ਜਾਂਦਾ। ਅਤੇ ਉਹ ਸ਼ਾਇਦ ਸਹੀ ਕਹਿ ਰਹੇ ਸੀ, ਕਿਉਂਕਿ ਉਹਨਾਂ ਨੇ ਕਦੇ, ਉਹਨਾਂ ਦੇ ਪੁਰਖਿਆਂ ਨੇ ਕਦੇ ਕੋਈ ਮਾਨਵਤਾਵਾਦੀ ਕੰਮ ਕੀਤਾ ਨਹੀਂ ਹੈ। ਤਾਂ ਇਹ ਜਿਹੜਾ ਯੂ ਜੀ ਸੀ ਐਕਚੁਅਲੀ ਮੇਨ ਇਹ ਹੈ ਔਰ ਇਸ ਤੋਂ ਇਲਾਵਾ ਕੁਛ ਨਹੀਂ ਹੈ। ਲੇਕਿਨ ਹੁਣ ਜਿਹੜਾ ਸੀ ਜੇ ਆਈ ਜੀ ਨੇ, ਮਾਨਯੋਗ ਜਿਹੜੇ ਸਾਡੇ ਮੁੱਖ ਜੱਜ ਨੇ ਸੁਪਰੀਮ ਕੋਰਟ ਦੇ, ਉਹਨਾਂ ਨੇ ਅਗਰ ਇਹ ਸਟੇ ਦੇ ਵੀ ਦਿੱਤਾ ਹੈਗਾ, ਤਾਂ ਹੁਣ ਸਾਡੇ ਵਰਗ ਦਾ ਕੀ ਉਹ ਬਣਦਾ ਕਿ ਜਿਹੜੀਆਂ ਇਹ ਇਹਦੇ ਵਿੱਚ ਜਿਹੜੀਆਂ ਬਹੁਤ ਹੀ ਕਮਜ਼ੋਰ ਕੜੀਆਂ ਨੇ, ਜਿਵੇਂ ਜਿਹੜੀ ਰੀਪ੍ਰਜੈਂਟੇਸ਼ਨ ਆ, ਦਸ ਮੈਂਬਰਾਂ ਦੀ ਕਮੇਟੀ ਆ, ਉਹਦੇ 'ਚੋਂ ਸਿਰਫ ਸਾਡੇ ਤਿੰਨ ਹੀ ਮੈਂਬਰ ਹੋਣਗੇ।
ਇਸ ਤਰ੍ਹਾਂ ਦੀਆਂ ਕੁਛ ਹੋਰ ਕਮਜ਼ੋਰ ਜਿਹੜੀਆਂ ਕੜੀਆਂ ਨੇ, ਉਹਨਾਂ 'ਤੇ ਮਜ਼ਬੂਤੀ ਨਾਲ ਸਾਨੂੰ ਪੇਸ਼ ਕਰਨਾ ਚਾਹੀਦਾ ਔਰ ਇਹਦੇ ਵਿੱਚ ਕਾਫੀ ਜਿਹੜੀ ਥੋੜ੍ਹੀ ਬਹੁਤ ਸੁਧਾਰ ਦੀ ਲੋੜ ਹੈ, ਉਹ ਕਰਨੀ ਚਾਹੀਦੀ ਹੈ। ਕਿਉਂਕਿ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਹੇਅਰਿੰਗ ਹੋਈ ਹੈ, ਜਿਹੜੀ ਸੁਣਵਾਈ ਹੋਈ ਹੈ, ਉਹਦੇ ਵਿੱਚ ਜਿਹੜੇ ਇੰਦਰਾ ਜੈ ਸਿੰਘ ਜੀ, ਜਿਹੜੇ ਯੂ ਜੀ ਸੀ ਵੱਲੋਂ, ਜਿਹੜੇ ਸਰਕਾਰ ਵੱਲੋਂ ਕਰ ਰਹੇ, ਯੂ ਜੀ ਸੀ ਵੱਲੋਂ ਜਿਹੜੇ ਕਰ ਰਹੇ ਸੀਗੇ ਪੈਰਵੀ, ਉਹਨਾਂ ਦੀ ਤਾਂ ਗੱਲ ਹੀ ਨਹੀਂ ਸੁਣੀ ਗਈ। ਉਹਨਾਂ ਦੀ ਗੱਲ ਤਾਂ ਸੁਣੀ ਨਹੀਂ ਗਈ। ਸੀ ਜੇ ਆਈ ਨੇ ਬੜੇ, ਮਤਲਬ ਮੈਂ ਬੜੇ ਅਜੀਬ ਜਿਹੇ ਕੁਛ ਕੁਐਸਚਨ ਉੱਥੇ ਹੋਏ ਨੇ, ਤਾਂ ਉਹਨਾਂ ਦੀ ਗੱਲ ਨੂੰ ਕੋਈ ਜ਼ਿਆਦਾ ਨਹੀਂ ਸੁਣਿਆ ਗਿਆ। ਤਾਂ ਇਸ ਕਰਕੇ ਮੈਂ ਆਪਣੇ ਵਰਗ ਨੂੰ ਇਹ ਕਹਿੰਦੀ ਹਾਂ ਵੀ ਹੁਣ ਜਿਹੜਾ ਵੀ ਅੰਦੋਲਨ ਕਰਨਾ, ਉਹ ਇਹਨਾਂ ਦੇ ਆਹ ਜਿਹੜਾ ਪ੍ਰੋਵੀਜ਼ਨਸ ਨੇ, ਇਹਨੂੰ ਥੋੜ੍ਹੀਆਂ ਹੋਰ ਸਟਰੋਂਗ ਕਰਨ ਦੀ ਲੋੜ ਹੈਗੀ ਹੈ। ਔਰ ਐਸ ਇਹਨਾਂ ਪ੍ਰੋਵੀਜ਼ਨਸ ਨਾਲ ਥੋੜ੍ਹਾ ਜਿਹਾ ਇੱਕ ਉਮੀਦ ਜਗੀ ਸੀ ਕਿ ਜਿਹੜਾ ਸਮਾਜਿਕ ਨਿਆਂ ਹੈ, ਉਹ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਜਿਹਨੂੰ ਅਸੀਂ ਸਿੱਖਿਆ ਦੇ ਮੰਦਿਰ ਕਹਿੰਦੇ ਹੈਗੇ ਆ, ਜਿਹੜੇ ਸਿੱਖਿਆ ਦੇ ਮੰਦਰਾਂ ਦੇ ਵਿੱਚ ਇਹ ਜਿਹੜਾ ਅਨਿਆਏ, ਜਿਹੜਾ ਭੇਦਭਾਵ ਜਿਹੜਾ ਹੈਗਾ ਜਾਤੀਗਤ ਨਹੀਂ ਹੋਏਗਾ ਔਰ ਇਹ ਮਾਮਲੇ ਕਿਤੇ ਨਾ ਕਿਤੇ ਘਟਣਗੇ। ਔਰ ਜਿਹੜੀ ਉੱਚ ਸਿੱਖਿਆ ਹੈ, ਔਰ ਉਹ ਜਿਹੜੇ ਬੱਚੇ ਉੱਥੋਂ ਤੱਕ ਜਾਂਦੇ ਨੇ, ਉਹ ਬੜੀ ਮੁਸ਼ਕਿਲ ਨਾਲ ਜਾਂਦੇ ਨੇ, ਬੜੀ ਮਿਹਨਤ, ਬੜਾ ਉਹਨਾਂ ਦਾ ਪਿੱਛੇ ਸੰਘਰਸ਼ ਹੁੰਦਾ ਇੱਕ। ਸਪੈਸ਼ਲੀ ਅਗਰ ਮੈਂ S C, S T, O B C ਦੀ ਗੱਲ ਕਰਾਂ ਤਾਂ ਬਹੁਤ ਹੀ ਸੰਘਰਸ਼ ਭਰੇ ਜਿਹੜੇ ਟਾਈਮ ਦੇ ਵਿੱਚੋਂ ਲੰਘ ਕੇ ਉਸ ਤੱਕ ਪਹੁੰਚਦੇ ਨੇ ਅਤੇ ਇਹ ਸਿੱਖਿਆ ਦਾ ਜਿਹੜਾ ਉਦੇਸ਼ ਹੈ, ਉਹ ਜਿਹੜਾ ਪੂਰਾ ਹੋ ਸਕੇਗਾ ਅਤੇ ਇਸ 'ਤੇ ਸਾਨੂੰ ਵਿਚਾਰ ਕਰਨਾ ਚਾਹੀਦਾ। ਜੈ ਭੀਮ, ਜੈ ਸੰਵਿਧਾਨ, ਜੈ ਭਾਰਤ।